ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਸੀਂ ਵੇਖ ਰਹੇ ਹੋ YouTube channel jairam bela virsa। ਸੋ ਦੋਸਤੋ, ਸਾਡੇ ਚੈਨਲ ਨੂੰ YouTube ਔਰ Facebook ਤੇ ਫੋਲੋ ਜ਼ਰੂਰ ਕਰ ਲੈਣਾ ਜੀ। ਇਸ ਚੈਨਲ ਦੇ ਮਾਧਿਅਮ ਰਾਹੀਂ ਉਸਤਾਦ ਜੀ ਤੁਹਾਨੂੰ ਤੂੰਬੀ ਸਿੱਖਣ ਦੇ ਬੜੇ ਹੀ ਆਸਾਨ ਜਿਹੇ ਢੰਗ ਇਸ ਚੈਨਲ ਤੇ ਦੱਸਦੇ ਹਨ, ਸਮਝਾਉਂਦੇ ਹਨ। ਇਸ ਚੈਨਲ ਤੇ ਤੂੰਬੀ ਸਿੱਖਣ ਦੇ ਸਭ ਤੋਂ ਆਸਾਨ ਢੰਗ ਪੰਜ ਭਾਗ ਪਹਿਲਾਂ ਅਸੀਂ ਪਾ ਚੁੱਕੇ ਹਾਂ ਜੀ, ਤੇ ਅੱਜ ਛੇਵਾਂ ਭਾਗ ਲੈ ਕੇ ਤੁਹਾਡੇ ਖਿਦਮਤ ਵਿੱਚ ਹਾਜ਼ਰ ਹੋਏ ਹਾਂ। ਸੋ ਵੀਡੀਓ ਨਾਲ ਜੁੜੇ ਰਹਿਣਾ। ਵੇਖੋ ਜੀ ਉਸਤਾਦ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ ਜਿਹੜੇ ਤੂੰਬੀ ਦੇ ਚਾਹਵਾਨ ਆ ਔਰ ਤੂੰਬੀਆਂ ਸਾਤੋਂ ਲਿਜਾਂਦੇ ਆ। ਔਰ ਤੂੰਬੀ ਸਿੱਖਣ ਵਾਸਤੇ ਕਾਫੀ ਮੇਰੇ ਵੀਰਾਂ ਦੇ ਫੋਨ ਆਏ ਆ ਵੀ ਸਾਤੋਂ ਸਿੱਖਣੀ ਹੁੰਦੀ, ਵੀ ਅਸੀਂ ਪਿੱਛੇ ਇਸ ਤਰ੍ਹਾਂ ਉਂਗਲੀਆਂ ਲਾਉਂਦੇ ਆ ਤਾਂ ਆ ਤੂੰਬੀ ਇੱਥੋਂ ਬੇਸੁਰੀ ਹੋ ਜਾਂਦੀ ਆ ਜਾਂ ਵੱਜਦੀ ਨਹੀਂ। ਤੁਸੀਂ ਪਿੱਛੇ ਉਂਗਲ ਨਹੀਂ ਲਾਉਣੀ, ਤੁਸੀਂ ਇਕੱਲੀ ਉਂਗਲ ਏਕੜ ਚਲਾਉਣੀ ਆ। ਦੇਖਿਓ ਗੌਰ ਦੇ ਨਾਲ, ਪਿੱਛੇ ਕੁਛ ਨਹੀਂ, ਕੋਈ ਉਂਗਲ ਨਹੀਂ ਲਾਉਣੀ ਤੁਸੀਂ ਇਕੱਲੀ। ਇਹ ਇਕੱਲੀ ਨਹੀਂ ਵਜਾਉਣੀ, ਤੁਸੀਂ ਬੀਟ ਲਾ ਲੈਣੀ ਆ। ਆ ਦੱਸਦਾ ਮੈਂ ਤੁਹਾਨੂੰ ਬੀਟ ਲਾ ਕੇ, ਇਹ ਬੀਟ ਵਜਾਉਣੀ ਆ, ਚਾਹੇ ਗੀਤ ਲਾ ਲਿਓ। ਆ ਬੀਟ ਲੱਗ ਗਈ ਨਾ ਜੀ। ਆ ਦੇਖੋ, ਮੋਬਾਈਲ ਤੋਂ ਬੀਟ ਆ ਬਲੂਟੁੱਥ ਰਾਹੀਂ ਛੱਡ ਲਈ। ਇਸ ਬੀਟ ਤੋਂ ਤੁਸੀਂ ਅੱਗੇ ਪਿੱਛੇ ਨਹੀਂ ਜਾਣਾ, ਆਏ ਨਹੀਂ ਕਰਨਾ ਜਾਂ ਆਏ ਨਾ ਰਹੇ ਤੁਹਾਡੀ ਉਂਗਲੀ। ਪ੍ਰੋਪਰ ਬੀਟ ਦੇ ਨਾਲ ਚੱਲਣਾ, ਨਾ ਅੱਗੇ ਭੱਜਣਾ। ਉਂਗਲੀ ਨੂੰ ਨਾ ਜ਼ਿਆਦਾ ਤੇਜ਼ ਚਲਾਉਣੀ ਆ ਤੇ ਨਾ ਹੀ ਹੌਲੀ ਚਲਾਉਣੀ ਆ। ਆ ਦੇਖੋ, ਅੱਜ ਕੱਲ੍ਹ ਮੈਂ ਉਂਗਲੀ ਚਲਾ ਰਿਹਾ, ਪਿੱਛੇ ਕੋਈ ਉਂਗਲੀ ਲਾ ਰਿਹਾ। ਤੁਸੀਂ ਬੀਟਾਂ YouTube ਤੇ ਕੱਢ ਸਕਦੇ ਆ, ਢੋਲਕ ਦੀਆਂ ਬੀਟਾਂ ਮਿਲ ਜਾਂਦੀਆਂ। ਅਗਰ ਬੀਟ ਨਾ ਮਿਲੇ, ਤੁਸੀਂ ਕੋਈ ਵੀ ਗੀਤ ਲਾ ਲਓ, ਗੀਤ ਲਾ ਕੇ ਗੀਤ ਦੇ ਨਾਲ ਵੀ ਮਿਲਾ ਕੇ ਚੱਲ ਸਕਦੇ ਆ। ਹੁਣ ਮੈਂ ਤੁਹਾਨੂੰ ਗੀਤ ਲਾ ਕੇ ਦੱਸਦਾ, ਹੁਣੇ ਚੱਲੀ ਜਾਣ ਦੇ। ਮਾਣਕ ਦਾ ਗੀਤ ਲੱਗਿਆ ਜੀ ਲਾਉਣ। ਦੇਖੋ ਜੀ, ਹੁਣ ਬੀਟ ਗੀਤ ਲਾਇਆ ਕੁਲਦੀਪ ਮਾਣਕ ਸਾਹਿਬ ਦਾ, ਉਹਦੇ ਨਾਲ ਮਿਲਾਉਣ।
Saregama Carvaan Mini Gurbani.
ਤੇਰੇ ਢਿੱਲੇ ਤੋਂ ਉਹ ਸੂਰਤ ਦੀ ਵਿਆਹੀ
ਬਿਲਕੁਲ ਨਾਲ ਮਿਲਾਉਣਾ ਤੁਸੀਂ, ਪਿੱਛੇ ਪੋਟਾ ਨਹੀਂ ਲਾਉਣਾ।
ਤੇਰੇ ਢਿੱਲੇ ਤੋਂ ਉਹ ਸੂਰਤ ਦੀ ਵਿਆਹੀ ਦੀ ਔਲਾ ਗੋਰਖਾ ਉੱਡਦੀ ਏ ਫੁਲਕਾਰੀ।
ਠੀਕ ਆ ਜੀ। ਹੈ ਜੀ, ਇੱਕ ਨਾ ਤੁਸੀਂ ਮਿਲਾ ਕੇ ਤੇ ਚਾਹੇ ਤੁਸੀਂ ਕੋਈ ਵੀ ਗੀਤ ਕੱਢ ਲਓ, ਇਹਨੂੰ ਇੱਥੇ ਦੇ ਢਿੱਲਾ ਕਰਕੇ ਜਿੱਥੇ ਵੀ ਗੀਤ ਚੱਲਦਾ ਉਹਦੇ ਨਾਲ ਗੀਤ ਦੇ ਮਿਲਾ ਲਓ, ਚਾਹੇ ਚਮਕੀਲੇ ਵਾਲਾ ਕੱਢ ਲਓ। ਇਹ ਇੱਥੇ ਕਿ ਚਮ- ਚਮਕੀਲੇ ਦੇ ਗੀਤ ਦੀ ਬੀਟ ਆਉਂਦੀ ਆ। ਪਹਿਲੇ ਲਲਕਾਰ ਨਾਲ ਮੈਂ ਡਰ ਗਿਆ ਜੀ। ਇਹ ਉਂਗਲਾਂ ਨਹੀਂ ਲਾਉਣੀਆਂ ਪਿੱਛੇ, ਤੁਸੀਂ ਸਿੱਧਾ ਗੀਤ ਕੱਢ ਕੇ ਚਮਕੀਲੇ ਵਾਲਾ ਜਾਂ ਸਦੀਕ ਵਾਲਾ, ਕਿਸੇ ਵੀ ਕਲਾਕਾਰ ਦਾ, ਜਿਹੜਾ ਕਲਾਕਾਰ ਤੁਹਾਨੂੰ ਚੰਗਾ ਲੱਗਦਾ, ਉਹ ਇਹ ਤੂੰਬੀ ਐਕਣੇ ਵਜਾਉਣੀ ਇਕੱਲੀ ਨਾਲ ਮਿਲਾ ਕੇ, ਅੱਗੇ ਪਿੱਛੇ ਨਹੀਂ ਹੋਣਾ। ਉਹ ਤੋਂ ਤੇਜ਼ ਨਹੀਂ ਭਜਾਉਣੀ ਉਂਗਲ ਜਾਂ ਉਹ ਤੋਂ ਨੀਵੀਂ ਨਹੀਂ, ਮਤਲਬ ਪਿੱਛੇ ਨਾ ਰਹਿ ਜਾਵੇ, ਸਪੀਡ ਘੱਟ ਨਾ ਹੋਵੇ ਉਂਗਲ ਦੀ, ਬਸ ਇੱਕ ਮਿਲਾਉਣਾ। ਆਹ ਦੇਖੋ,
ਪਿਛਲੇ ਪੋਟੇ ਨਹੀਂ ਲਾਣੇ, ਸਿਰਫ ਮੂਹਰੇ ਟੁਣਕਾਰ ਦੇਣੀ ਹੈ ਸਿਰਫ।
ਪਿੱਛੇ ਨਹੀਂ ਲਾਉਣਾ ਕੁਝ ਵੀ, ਪਹਿਲਾਂ ਤੂੰਬੀ ਖੜਕਾਉਣੀ ਸਿੱਖਣੀ ਆ ਤੁਸੀਂ ਬਿਲਕੁਲ ਇਸ ਤਰ੍ਹਾਂ ਹੈ ਜੀ। ਉਸ ਤੋਂ ਬਾਅਦ ਫੇਰ ਤੁਸੀਂ ਜਦ ਤੁਹਾਡੀ ਉਂਗਲ ਇੱਕਣ ਚੱਲ ਪਈ, ਉਹਦੇ ਬਾਅਦ ਫੇਰ ਪਿੱਛੇ ਤੁਸੀਂ ਇੱਕ ਉਂਗਲ ਸ਼ੁਰੂ ਕਰਨੀ ਆ। ਆਹ ਦੇਖੋ, ਜਦ ਤੱਕ ਆਹ ਉਂਗਲ ਨਹੀਂ ਚੱਲਦੀ ਸਹੀ, ਜਦ ਤੱਕ ਪਿੱਛੇ ਉਂਗਲ ਕੋਈ ਨਹੀਂ ਲਾਉਣੀ। ਬਈ ਇਹਦਾ ਇੰਨੇ ਹੀ ਸਿੱਖਣ ਦਾ ਰਾਜ ਹੈ, ਤਾਂ ਤੁਸੀਂ ਬਹੁਤ ਛੇਤੀ ਸਿੱਖ ਸਕਦੇ ਆ, ਇਸ ਤਰੀਕੇ ਨਾਲ ਸਿੱਖੀ ਜਾ।
ਸੋ ਦੋਸਤੋ, ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲੈਣਾ ਜੀ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ।
ਹਾਂਜੀ।
ਔਰ ਅਗਰ ਕਿਸੇ ਦੋਸਤ ਨੂੰ ਪੰਜਾਬੀ ਲੋਕ ਸਾਜ਼ ਤੂੰਬੀ, ਅਲਗੋਜੇ, ਬੁਗਤੂ, ਢੱਡ, ਗੋਪੀ ਚੰਦ, ਕਿਸੇ ਵੀ ਤਰ੍ਹਾਂ ਦਾ ਕੋਈ ਪੰਜਾਬੀ ਲੋਕ ਸਾਜ਼ ਚਾਹੀਦਾ ਹੋਵੇ ਤਾਂ ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਹੈ ਜੀ ਛੇ ਇੱਕ ਇੱਕ ਜ਼ੀਰੋ ਚੌਂਤੀ ਸਤਾਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਹੈਲੋ। ਹੈਲੋ। ਹੈਲੋ।
ਸਤਿ ਸ੍ਰੀ ਅਕਾਲ ਜੀ।